ਜੀ ਦੇ ਉਹਨਾਂ ਨੁਕਤਿਆਂ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ। ਦੋ ਘਟਨਾਵਾਂ ਇੱਥੇ ਸਤਿਗੁਰ ਦੀਆਂ ਵਾਪਰਦੀਆਂ ਨੇ। ਪਹਿਲੀ ਘਟਨਾ ਹੱਕ ਤੇ ਸੱਚ ਦੀ, ਦੂਜੀ ਘਟਨਾ ਜਦੋਂ ਕੋਈ ਬਾਹਰੋਂ ਆ ਕੇ ਹਮਲਾਵਰ ਹਮਲਾ ਕਰਦਾ, ਉਹਨੂੰ ਕਿਵੇਂ ਮੂੰਹ ਤੋੜਵਾਂ ਜਵਾਬ ਦੇਣਾ, ਉਹ ਦੋ ਘਟਨਾਵਾਂ ਨੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਬੋਲ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾ ਮੁਰਦਾਰ ਨਾ ਖਾਏ। ਮੁਰਦਾ ਨਹੀਂ ਖਾਂਦਾ, ਭਾਵ ਮੁਰਦਾਰ ਖਾਣ ਦੇ ਬਰਾਬਰ ਹੈ ਜਿਹੜਾ ਕਿਸੇ ਦਾ ਹੱਕ ਮਾਰ ਰਿਹਾ। ਕੋਈ ਵੀ ਹੋਵੇ, ਚਾਹੇ ਕਿਸੇ ਵੀ ਧਰਮ ਦਾ ਹੋਵੇ। ਸੰਸਾਰ ਵਿੱਚ 8 ਧਰਮ ਚੱਲਦੇ ਨੇ। ਸੰਸਾਰ ਦੇ 8 ਧਰਮਾਂ ਦੇ ਵਿੱਚੋਂ ਕੋਈ ਵੀ ਮਨੁੱਖ ਹੈ ਜਿਹੜਾ ਕਿਸੇ ਦੂਜੇ ਦਾ ਹੱਕ ਮਾਰ ਰਿਹਾ ਨਾ, ਉਹ ਚਾਹੇ ਕਿਸੇ ਛੋਟੇ ਜਿਹੇ ਅਹੁਦੇ ਤੇ ਹੈ, ਚਾਹੇ ਕਿਸੇ ਵੱਡੇ ਅਹੁਦੇ ਤੇ, ਕਿਸੇ ਮਜ਼ਦੂਰ ਦਾ ਹੱਕ ਮਾਰ ਰਿਹਾ, ਤੇ ਸਤਿਗੁਰੂ ਨਾਨਕ ਮਹਾਰਾਜ ਕਹਿੰਦੇ ਉਹ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਵੀਰ ਹੈ, ਉਹ ਜੇ ਹਿੰਦੂ ਹੈ ਤੇ ਗਊ ਖਾਣ ਦੇ ਬਰਾਬਰ, ਜੇ ਮੁਸਲਮਾਨ ਵੀਰ ਹੈ ਤੇ ਸੂਰ ਖਾਣ ਦੇ ਬਰਾਬਰ ਹੈ। ਤੇ ਇਸ ਤਰ੍ਹਾਂ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਜਗ੍ਹਾ ਤੇ, ਮੁਕੱਦਸ ਜਗ੍ਹਾ ਤੇ ਇਹੀ ਹੱਕ ਤੇ ਸੱਚ ਦੀ ਮੈਂ ਪੜ੍ਹ ਰਿਹਾ ਸੀ, ਏਮਨਾਬਾਦ ਪਾਵਨ ਪਵਿੱਤਰ ਸਥਾਨ ਸੁਣਦੇ ਹੁੰਦੇ ਸੀ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਥੇ ਜਾ ਕੇ ਬਹੁਤ ਰਹਿਮਤਾਂ ਦੇ, ਬਹੁਤ ਕਿਰਪਾ ਦੇ ਮੀਂਹ ਵਰਸਾਏ ਨੇ, ਜਿਹਨੂੰ ਬਾਣੀ ਬੋਲਦੇ ਹਨ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਉਹ ਅੰਮ੍ਰਿਤ ਦੀ ਧਾਰਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਰੋੜਿਆਂ ਦੀ ਸੇਜ ਤੇ ਬਹਿ ਕੇ ਵੀ ਵਰਖਾ ਦਿੱਤੀ।
ਸਤਿ ਸ੍ਰੀ ਅਕਾਲ।
ਉਹ ਅੰਮ੍ਰਿਤ ਦੀ ਧਾਰਾ ਸਤਿਗੁਰੂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰਦੇ ਆ ਕਿ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹੀ ਅੰਮ੍ਰਿਤ ਦੀ ਧਾਰਾ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਦੇ ਉੱਤੇ ਪੈਂਦੇ ਹੋਏ ਵੀ ਵਸਾ ਦਿੱਤੀ। ਗੁਰੂ ਨਾਨਕ ਦੀ ਐਸੀ ਜੋਤ, ਗੁਰੂ ਨਾਨਕ ਦਾ ਐਸਾ ਪ੍ਰਤਾਪ, ਗੁਰੂ ਨਾਨਕ ਦੀ ਐਸੀ ਰਹਿਮਤ, ਐ ਕੀ ਬਖਸ਼ਿਸ਼, ਕਿਉਂਕਿ ਜਿਹੜੀ ਗੁਰੂ ਨਾਨਕ ਦੀ ਜੋਤ ਹੈ, ਕਿਉਂਕਿ ਜੋਤ ਉਹ ਭਾਈ ਸੱਤਾ ਜੀ, ਭਾਈ ਬਲਵੰਡ ਜੀ ਇਹ ਵਿਚਾਰ ਕਰਦੇ ਨੇ, ਉਹਨਾਂ ਦੀ ਵਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ 966 ਅੰਗ ਤੋਂ 968 ਅੰਗ ਤੱਕ। ਉਹ ਦੱਸਦੇ ਨੇ ਕਿ ਜੋਤ ਉਹਾਂ ਜੁਗਤ ਸਾਏ ਸੈ ਕਾਇਆ ਫੇਰ ਪਲਟੀਐ, ਤੇ ਗੁਰੂ ਨਾਨਕ ਮਹਾਰਾਜ ਦੀ ਉਹੀ ਜੋਤ ਦਸਵੇਂ ਜਾਮੇ ਤੱਕ ਜਾਂਦੀ ਹੈ। ਤੇ ਸਾਡੇ ਮਨਾਂ 'ਚ ਆਉਂਦਾ ਕਿ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 30 ਮਾਰਚ 1699 ਦੀ ਵਿਸਾਖੀ ਨੂੰ ਇਕੱਲਾ ਅੰਮ੍ਰਿਤ ਸੰਚਾਰ ਕਰਵਾ ਦਿੱਤਾ, ਉਸ ਤੋਂ ਪਹਿਲਾਂ ਤਾਂ ਅੰਮ੍ਰਿਤ ਹੈ ਹੀ ਨਹੀਂ ਸੀ। ਤੇ ਸਾਡੇ ਮਨਾਂ ਦੇ ਵਿੱਚ ਇਹੀ ਆਉਂਦਾ ਵੀ ਖਾਲਸਾ ਇਦਾਂ ਹੀ ਬਣ ਗਿਆ ਜੀ। ਇਹ ਜੁਰਤ ਹੈ, ਇਹ ਜਿਹੜੀ ਵਿਚਾਰ ਹੈ, ਇਹ ਐਵੇਂ ਨਹੀਂ ਆਈ ਸੰਗਤ ਜੀ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਚੱਲਦੀ ਹੈ। ਕਿੱਥੋਂ ਚੱਲਦੀ ਹੈ? ਸਾਡੇ ਪਿੱਛੇ ਸ਼ਬਦ ਲਿਖਿਆ ਹੋਇਆ, ਤਿਲੰਗ ਮਹੱਲਾ ਪਹਿਲਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਕਾ ਪਾਪ ਕੀ ਜੰਜ ਲੈ ਕਾਬਲੋ ਧਾਇਆ।